ਇੱਕ ਵਾਰੀ ਨਾ ਹਜ਼ਰਤ ਮੂਸਾ ਜੀ ਦੀ ਇੱਕ ਸਾਖੀ ਆਉਂਦੀ, ਮੁਸਲਮਾਨਾਂ ਦਾ ਪੈਗੰਬਰ ਹਜ਼ਰਤ ਮੂਸਾ, ਉਹ ਗੁਰਮੁਖੋ ਆਪਣੇ ਜਿਸ ਘਰ ਵਿੱਚ ਰਹਿੰਦਾ ਉਥੋਂ ਬਾਹਰ ਨਿਕਲਿਆ, ਮਨ ਕੀਤਾ ਵੀ ਚਲੋ ਕਿਤੇ ਜੰਗਲ ਬੇਲੇ ਹਰਿਆਵਲ ਦੇਖਦੇ ਆਂ, ਕੁਦਰਤ ਦੇ ਨਜ਼ਾਰਿਆਂ ਨੂੰ ਤੱਕਦੇ ਆਂ, ਕਾਦਰ ਦੀ ਕੁਦਰਤ ਨੂੰ। ਤੇ ਕਹਿੰਦੇ ਨੇ ਜਦੋਂ ਉਹ ਜੰਗਲ ਦੇ ਵਿੱਚ ਗਏ ਨੇ ਤੇ ਉੱਥੇ ਇੱਕ ਆਜੜੀ ਭੇਡਾਂ ਤੇ ਬੱਕਰੀਆਂ ਚਾਰ ਰਿਹਾ। ਭੇਡਾਂ ਬੱਕਰੀਆਂ ਚਾਰਦਿਆਂ ਚਾਰਦਿਆਂ ਪਰਮਾਤਮਾ ਦੀ ਉਹਦੇ ਤੇ ਮਿਹਰ ਹੋਈ। ਭੇਡਾਂ ਬੱਕਰੀਆਂ ਨੂੰ ਇੱਕ ਪਾਸੇ ਛੱਡ ਕੇ ਚੌਂਕੜਾ ਮਾਰ ਕੇ ਬਹਿ ਗਿਆ, ਉਸ ਪਰਮਾਤਮਾ ਦੀ ਯਾਦ ਵਿੱਚ ਜੁੜ ਗਿਆ। ਇੰਨਾ ਕੁ ਉਹਦਾ ਮਨ ਜੁੜਿਆ, ਇੰਨਾ ਕੁ ਪਰਮਾਤਮਾ ਦੇ ਵਿੱਚ ਲੀਨ ਹੋ ਗਿਆ। ਕਹਿੰਦੇ ਨੇ ਪਰਮਾਤਮਾ ਨਾਲ ਗੱਲਾਂ ਕਰਨ ਲੱਗਾ ਕਿ ਹੇ ਖੁਦਾ, ਜੇ ਤੂੰ ਧਰਤੀ ਤੇ ਆ ਜਾਏ, ਜੇ ਤੂੰ ਮੇਰੇ ਸਾਹਮਣੇ ਆ ਜਾਏ ਨਾ, ਤੇ ਮੈਂ ਤੈਨੂੰ ਆਪਣੀਆਂ ਬੱਕਰੀਆਂ ਦਾ ਦੁੱਧ ਚੋ ਕੇ ਪਿਆਵਾਂ। ਐ ਖੁਦਾ, ਜੇ ਤੁਸੀਂ ਮੇਰੇ ਸਾਹਮਣੇ ਆ ਜਾਓ ਤੇ ਮੈਂ ਤੁਹਾਨੂੰ ਮਲ ਮਲ ਕੇ ਨੁਹਾਵਾਂ, ਤੁਹਾਡੀ ਸਾਰੀ ਮੈਲ ਲਾਹ ਦਿਆਂ। ਪਿਆਰ ਵਿੱਚ ਜੁੜ ਕੇ ਗੱਲਾਂ ਕਰੀ ਜਾਂਦਾ।